ਗੈਰ ਮਿਆਰੀ ਕੰਮ ਕਰਨ ਵਾਲਿਆਂ ਤੇ ਪੰਜਾਬ ਸਰਕਾਰ ਨੇ ਕੱਸਿਆ ਸ਼ਿਕੰਜਾ। ਬਠਿੰਡਾ ਦੇ ਗਰੋਥ ਸੈਂਟਰ ਵਿਖੇ ਗੈਰ ਮਿਆਰੀ ਪੈਸਟੀਸਾਈਡ ਅਤੇ ਖਾਦਾਂ ਦਾ ਫੜਿਆ ਜ਼ਖੀਰਾ।
ਵੀਰਵਾਰ ਨੂੰ 1 ਵਜੇ ਦੇ ਲਗਭਗ
ਬਠਿੰਡਾ ਦੇ ਗਰੋਥ ਸੈਂਟਰ ਵਿਖੇ ਪਹੁੰਚੀ ਖੇਤੀਬਾੜੀ ਵਿਭਾਗ ਦੀ ਟੀਮ ਜੁਆਇੰਟ ਡਾਇਰੈਕਟਰ ਦੀ ਅਗਵਾਈ ਦੇ ਵਿੱਚ ਅਤੇ ਉਹਨਾਂ ਵੱਲੋਂ ਬਠਿੰਡਾ ਦੇ ਗਰੋਥ ਸੈਂਟਰ ਵਿਖੇ ਇੱਕ ਗੈਰ ਮਿਆਰੀ ਖਾਦਾਂ ਅਤੇ ਪੈਸਟੀਸਾਈਡ ਬਣਾਉਣ ਵਾਲੀ ਫੈਕਟਰੀ ਦਾ ਇਹਨਾਂ ਵੱਲੋਂ ਇੱਕ ਇਹ ਫੈਕਟਰੀ ਦੇ ਅੰਦਰ ਜ਼ਖੀਰਾ ਫੜਿਆ ਗਿਆ, ਜਿਸ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਜਾਂ ਬਹੁਤ ਸਾਰੀਆਂ ਖਾਦਾਂ ਇਹੋ ਜਿਹੀਆਂ ਸਨ ਜੋ ਗੈਰ ਮਿਆਰੀ ਸਨ ਅਤੇ ਨਾਲ ਐਕਸਪਾਇਰੀ ਡੇਟ ਵੀ ਸਨ, ਜਿਸ ਨੂੰ ਲੈ ਕੇ ਇਸ ਮੌਕੇ ਜੁਆਇੰਟ ਡਾਇਰੈਕਟਰ ਦਾ ਕਹਿਣਾ ਹੈ ਕਿ ਹੁਣ ਸਾਡੇ ਵੱਲੋਂ ਇਸ ਦੀ ਜੋ ਆਪਣਾ ਚੈਕਿੰਗ ਕੀਤੀ ਗਈ ਹੈ ਅਤੇ ਹੁਣ ਇਸ ਦੇ ਸੈਂਪਲ ਭਰੇ ਜਾਣਗੇ। ਸੈਂਪਲ ਭਰਨ ਤੋਂ ਬਾਅਦ ਬਣਦੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇਗੀ। ਹੋ ਸਕਦਾ ਹੈ ਕਿ ਇਹਨਾਂ ਦੇ ਧੋਖਾਧੜੀ ਦਾ ਮਾਮਲਾ ਵੀ ਇਹਦੇ ਨਾਲ ਇਹਨਾਂ ਵੱਲੋਂ ਦਰਜ ਕਰਵਾਇਆ ਜਾਵੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਗਰੋਥ ਸੈਂਟਰ ਦੀਆਂ ਸਾਰੀਆਂ ਇਹ ਆਪਣਾ ਤਸਵੀਰਾਂ, ਜਿੱਥੇ ਅੱਜ ਖੇਤੀਬਾੜੀ ਵਿਭਾਗ ਦੀ ਟੀਮ ਜੁਆਇੰਟ ਡਾਇਰੈਕਟਰ ਦੀ ਅਗਵਾਈ ਦੇ ਵਿੱਚ ਇੱਥੇ ਪਹੁੰਚੀ ਹੈ ਅਤੇ ਇਹਨਾਂ ਵੱਲੋਂ ਇੱਕ ਫੈਕਟਰੀ ਦੇ ਅੰਦਰ ਜਿੱਥੇ ਆਪਣਾ ਰੇਡ ਕੀਤੀ ਗਈ, ਉੱਥੇ ਇਸ ਦੇ ਅੰਦਰ ਬਹੁਤ ਸਾਰੀਆਂ ਗੈਰ ਮਿਆਰੀ ਪੈਸਟੀਸਾਈਡ ਅਤੇ ਖਾਦਾਂ ਬਣ ਰਹੀਆਂ ਸਨ, ਜੋ ਇਹਨਾਂ ਵੱਲੋਂ ਇਹਨਾਂ ਦੀ ਅੱਜ ਆਪਣਾ ਜਾਂਚ ਕੀਤੀ ਗਈ ਹੈ। ਇਹਨਾਂ ਦੀ ਟੀਮ ਇੱਥੇ ਆਈ ਹੋਈ ਹੈ ਤੇ ਇਹਨਾਂ ਵੱਲੋਂ ਇੱਥੇ ਮੌਕੇ ਤੇ ਜਾਂਚ ਕੀਤੀ ਜਾ ਰਹੀ ਹੈ, ਇਹਨਾਂ ਦੀ ਸੈਂਪਲਿੰਗ ਕੀਤੀ ਜਾ ਰਹੀ ਹੈ ਅਤੇ ਉਹਨਾਂ ਦਾ ਆਖਣਾ ਹੈ ਕਿ ਇਸ ਤੋਂ ਬਾਅਦ ਹੋ ਸਕਦਾ ਹੈ ਕਿ ਸਾਡੇ ਵੱਲੋਂ ਥਾਣੇ ਨੂੰ ਵੀ ਸਾਡੇ ਵੱਲੋਂ ਸੂਚਿਤ ਕੀਤਾ ਗਿਆ ਤੇ ਪੁਲਿਸ ਨੂੰ ਇਸ ਦੇ ਆਪਣਾ ਇਹਨਾਂ ਦੇ ਉੱਤੇ ਮਾਮਲਾ ਦਰਜ ਵੀ ਆਪਣਾ ਕਰਨਾ ਪਵੇ। ਹੋ ਸਕਦਾ ਕਿ ਇਸ ਤੇ ਧੋਖਾਧੜੀ ਦਾ ਮਾਮਲਾ ਵੀ ਦਰਜ ਕੀਤਾ ਜਾ ਸਕਦਾ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਗਰੋਥ ਸੈਂਟਰ ਦੀਆਂ ਸਾਰੀਆਂ ਇਹ ਆਪਣਾ ਤਸਵੀਰਾਂ, ਜਿੱਥੇ ਇੱਕ ਜ਼ਖੀਰਾ ਇਹਨਾਂ ਵੱਲੋਂ ਫੜਿਆ ਗਿਆ ਹੈ, ਜਿੱਥੇ ਗੈਰ ਮਿਆਰੀ ਪੈਸਟੀਸਾਈਡ ਅਤੇ ਨਾਲ ਖਾਦਾਂ ਇੱਥੇ ਬਹੁਤ ਸਾਰੀਆਂ ਪਈਆਂ ਸਨ, ਜਿਨ੍ਹਾਂ ਦੀ ਬਹੁਤ ਸਾਰੀਆਂ ਦੀ ਆਪਣਾ ਐਕਸਪਾਇਰੀ ਡੇਟ ਸੀ ਅਤੇ ਇਸ ਨੂੰ ਲੈ ਕੇ ਇਹਨਾਂ ਵੱਲੋਂ ਇਹ ਆਪਣਾ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਅੱਜ ਖੇਤੀਬਾੜੀ ਵਿਭਾਗ ਦੀ ਟੀਮ ਇੱਥੇ ਜੁਆਇੰਟ ਡਾਇਰੈਕਟਰ ਦੀ ਅਗਵਾਈ ਦੇ ਵਿੱਚ ਪਹੁੰਚੀ ਅਤੇ ਉਹਨਾਂ ਵੱਲੋਂ ਇਹਦੀ ਸੈਂਪਲਿੰਗ ਇਹਨਾਂ ਵੱਲੋਂ ਆਪਣਾ ਕੀਤੀ ਗਈ ਤੇ ਹੁਣ ਇਹਨਾਂ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਅਧਿਕਾਰੀ।
ਕੀ ਨਾਮ ਹੈ ਤੁਹਾਡਾ ਤੇ ਕਿਹੜੀ ਜਗ੍ਹਾ ਤੁਸੀਂ ਰੇਡ ਕਰਨੀ ਹੈ?
ਮੈਂ ਗੁਰਜੀਤ ਸਿੰਘ ਬਰਾੜ, ਸੰਯੁਕਤ ਡਾਇਰੈਕਟਰ ਖੇਤੀਬਾੜੀ ਇਨਪੁਟਸ, ਮੈਂ ਚੰਡੀਗੜ੍ਹੋਂ ਆਇਆ। ਅਸੀਂ ਇੱਥੇ ਇੱਕ ਰੂਟੀਨ ਚੈੱਕਅਪ ਜਿਵੇਂ ਸੀਜ਼ਨ ਦੇ ਸ਼ੁਰੂ ਦੇ ਵਿੱਚ ਕੀਤਾ ਜਾਂਦਾ, ਉਸੇ ਤਰ੍ਹਾਂ ਇੱਥੋਂ ਫੈਕਟਰੀਆਂ ਦੀ ਚੈਕਿੰਗ ਕਰ ਰਹੇ ਸੀਗੇ, ਤਾਂ ਇੱਥੇ ਸਾਨੂੰ ਪਤਾ ਲੱਗਿਆ ਵੀ ਜਿਹੜਾ ਗੈਰ ਮਿਆਰੀ ਦਵਾਈਆਂ ਹੈਗੀਆਂ, ਖਾਦਾਂ ਹੈਗੀਆਂ, ਉਹ ਇੱਥੇ ਬਣਾਈਆਂ ਜਾ ਰਹੀਆਂ ਸੀ। ਅਸੀਂ ਆ ਕੇ ਇਹ ਦੇਖਿਆ ਤਾਂ ਇੱਥੇ ਕੋਈ ਵੀ, ਹਾਲਾਂਕਿ ਇਹ ਆਪ ਮੈਨੂਫੈਕਚਰ ਕਰਕੇ ਇਹਨਾਂ ਕੋਲੇ ਲਾਇਸੈਂਸ ਲਿਆ ਹੋਇਆ ਵੀ ਅਸੀਂ ਖੁਦ ਮੈਨੂਫੈਕਚਰ ਕਰ ਰਹੇ ਹਾਂ, ਪਰ ਅਸੀਂ ਆ ਕੇ ਜਦੋਂ ਫੈਕਟਰੀ ਦੇ ਹਾਲਾਤ ਦੇਖੇ, ਇੱਥੇ ਮੈਨੂਫੈਕਚਰਿੰਗ ਦਾ ਕੋਈ ਵੀ ਸਾਜੋ ਸਮਾਨ ਅਵੇਲੇਬਲ ਹੈ ਨਹੀਂ ਸੀ, ਪਰ ਇਹਨਾਂ ਨੇ ਕੁਝ ਰਾ ਮਟੀਰੀਅਲ ਤੇ ਕੁਝ ਇੱਥੇ ਚਿੱਟੇ ਰੰਗ ਦਾ ਪਾਊਡਰ ਹੈ, ਉਹਨੂੰ ਭਰ ਭਰ ਕੇ ਜਿਹੜਾ ਹੈਗਾ ਬੈਗਾਂ ਦੇ ਵਿੱਚ ਪਾਈ ਜਾ ਰਹੇ ਸੀ ਤੇ ਉਹ ਹੁਣ ਉਹਨੂੰ ਚੈੱਕ ਕਰਕੇ ਪਤਾ ਲੱਗੂਗਾ ਵੀ ਉਹ ਕੀ ਚੀਜ਼ ਹੈ ਜਾਂ ਕਿਸ ਤਰ੍ਹਾਂ ਭਰਿਆ ਜਾ ਰਿਹਾ ਹੈ। ਪਰ ਮੁੱਢਲਾ ਵੇਖਣ ਦੇ ਵਿੱਚ ਇਹ ਲੱਗ ਰਿਹਾ ਵੀ ਇਹ ਜਿਹੜਾ ਮਟੀਰੀਅਲ ਭਰਿਆ ਜਾ ਰਿਹਾ ਹੈ, ਉਹ ਗੈਰ ਮਿਆਰੀ ਮਟੀਰੀਅਲ ਹੈ।
ਕਿੰਨਾ ਕੁ ਡਾਕਟਰ ਸਾਹਿਬ ਜੀ ਆਖੀਏ, ਕਿੰਨਾ ਕੁ ਮਾਲ ਇੱਥੇ ਅੰਦਰ ਪਿਆ ਹੈ?
ਮਾਲ ਜੇ ਆਪਾਂ ਹਜੇ ਤੱਕ ਉਹਦੀ ਗਿਣਤੀ ਤਾਂ ਚੱਲ ਰਹੀ ਹੈ, ਸਾਡੀਆਂ ਟੀਮਾਂ ਆ ਗਈਆਂ, ਉਹ ਲੱਗੀਆਂ ਹੋਈਆਂ, ਪਰ ਇਹ ਜਿਹੜਾ ਹੈਗਾ ਲੱਖਾਂ ਰੁਪਈਆਂ ਦਾ ਮਾਲ ਹੈ। ਘੱਟੋ ਘੱਟ ਜੇ ਆਪਾਂ ਕੁਆਂਟੀਟੀ ਗਿਣੀਏ ਤਾਂ 100 ਟਨ ਦੇ ਆਸ-ਪਾਸ ਜਿਹੜਾ ਕੁੱਲ ਮਟੀਰੀਅਲ ਇੱਥੇ ਪਿਆ ਹੈਗਾ।
ਜਿਹੜਾ ਰੱਖ ਰਖਾਵ ਹੈ ਉਹ ਸਹੀ ਹੈ ਜੀ?
ਨਹੀਂ, ਉਹ ਬਿਲਕੁਲ ਜਿਹੜਾ ਸਾਡੇ ਐਕਟ ਦੇ ਅਨੁਸਾਰ ਖਾਦਾਂ ਦੇ ਕਾਨੂੰਨ ਮੁਤਾਬਕ ਜਿੱਥੇ ਰੱਖਿਆ ਜਾਣਾ ਚਾਹੀਦਾ, ਉਹ ਸਹੀ ਨਹੀਂ ਹੈ। ਨਾ ਹੀ ਇੱਥੇ ਜਿਵੇਂ ਹੁਣ ਤੁਸੀਂ ਖੜੇ ਆਪ ਹੀ ਦੇਖ ਰਹੇ ਹੋ, ਇੱਥੇ ਤਾਂ ਟੈਂਪਰੇਚਰ ਹੈ ਜਿਹੜਾ ਉਹ 40 ਡਿਗਰੀ ਤੋਂ ਉੱਤੇ ਹੋਣਾ ਹੈ, ਪਰ ਵਿੱਚ ਹੀ ਇਹਦੇ ਬਾਇਓ ਖਾਦਾਂ ਪਈਆਂ ਜਿਨ੍ਹਾਂ ਦੇ ਵਿੱਚ ਜੀਵਾਣੂ ਹੁੰਦਾ ਹੈ, ਉਹ ਜਿਉਂਦੇ ਜਿਹੜੇ ਜੀ ਉਹਦੇ ਵਿੱਚ ਹੁੰਦੇ ਆ, ਉਹ ਇਸ ਟੈਂਪਰੇਚਰ ਦੇ ਵਿੱਚ ਜਿਉਂਦੇ ਨਹੀਂ ਰੱਖ ਸਕਦੇ। ਉਹਨੂੰ ਰੂਮ ਟੈਂਪਰੇਚਰ 24-25 ਡਿਗਰੀ ਦੇ ਵਿੱਚ ਭਰਿਆ ਜਾਣਾ ਚਾਹੀਦਾ ਹੈ। ਜੀ, ਉਹਦੇ ਤੇ ਜਿੰਨੀ ਵੀ ਕਾਰਵਾਈ ਹੈਗੀ ਆ, ਉਹ ਅਸੀਂ ਇੱਕ ਵਾਰੀ ਇਹਨਾਂ ਤੋਂ ਹੁਣ ਬੁਲਾਏ ਹੋਏ ਆ, ਇਹਨਾਂ ਦੇ ਜਿਹੜੇ ਕਾਗਜ਼ ਪੱਤਰ ਆ ਉਹ ਚੈੱਕ ਕਰ ਰਹੇ ਆ। ਜਿੱਥੇ ਵੀ ਕੋਈ ਕਮੀ ਹੋਈ, ਜੇ ਪੁਲਿਸ ਕੇਸ ਹੋਇਆ ਤਾਂ ਅਸੀਂ ਹੁਣੇ ਪੁਲਿਸ ਨੂੰ ਬੁਲਾ ਕੇ ਇਹਨਾਂ ਤੇ ਜਿਹੜਾ ਪਰਚਾ ਦਰਜ ਕਰਵਾਵਾਂਗੇ। ਜੇ ਉਹਦੇ ਵਿੱਚ ਅੱਗੇ ਜੋ ਧਾਰਾ ਹੋਣਗੀਆਂ, ਅਸੀਂ ਸੈਂਪਲਿੰਗ ਡਰਾ ਕਰਾਂਗੇ, ਸੈਂਪਲ ਟੈਸਟ ਹੋਣਗੇ, ਉਸ ਤੋਂ ਬਾਅਦ ਜਿਹੜਾ ਹੈਗਾ ਉਹ ਧਾਰਾਂ ਉਸ ਹਿਸਾਬ ਨਾਲ ਜੋੜੀਆਂ ਜਾਣਗੀਆਂ।
ਸਰ, ਕਿਸਾਨੀ ਵੈਸੇ ਵੀ ਡੁੱਬਦੀ ਜਾ ਰਹੀ ਹੈਗੀ ਹੈ, ਜੇ ਇਹੋ ਜਿਹਾ ਮਟੀਰੀਅਲ ਮਿਲਦਾ ਹੈਗਾ ਤਾਂ ਫਸਲ ਤੇ ਹੋਰ ਵੀ ਬਹੁਤ ਵੱਡਾ ਨੁਕਸਾਨ ਪਊਗਾ, ਕਿਸਾਨਾਂ ਨੂੰ ਬਹੁਤ ਵੱਡਾ ਨੁਕਸਾਨ ਪਊਗਾ।
ਜੀ, ਜਿਹੜਾ ਇਹ ਸਾਡੇ ਜਿਹੜੇ ਖੇਤੀਬਾੜੀ ਮੰਤਰੀ ਜੀ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਸਾਨੂੰ ਸਖਤ ਆਦੇਸ਼ ਦਿੱਤੇ ਹੋਏ ਆ ਸਾਰੇ ਮਹਿਕਮੇ ਨੂੰ ਹੀ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਗੈਰ ਮਿਆਰੀ ਮਟੀਰੀਅਲ, ਚਾਹੇ ਉਹ ਖਾਦ ਹੈ, ਚਾਹੇ ਉਹ ਬੀਜ ਹੈ, ਚਾਹੇ ਉਹ ਦਵਾਈਆਂ ਹੈ, ਉਹ ਕਿਸੇ ਵੀ ਕੀਮਤ ਤੇ ਵਿਕਣ ਨਹੀਂ ਦਿੱਤੀਆਂ ਜਾਣੀਆਂ ਚਾਹੀਦੀਆਂ। ਤੇ ਉਹਦੇ ਲਈ ਜਿਹੜਾ ਅਸੀਂ ਹੈ ਇੱਕ ਰੂਟੀਨ ਜਿਹੜਾ ਫਸਲਾਂ ਦੇ ਬਿਜਾਈ ਤੋਂ ਜਿਹੜਾ ਹੁਣ ਜਿਵੇਂ ਸਾਉਣੀ ਦੀਆਂ ਫਸਲਾਂ ਤੇ ਸਪਰੇਆਂ ਸ਼ੁਰੂ ਹੋਣੀਆਂ, ਖਾਦਾਂ ਸ਼ੁਰੂ ਹੋਣੀਆਂ, ਉਹਦੇ ਲਈ ਜਿਹੜੀ ਇੱਕ ਰੂਟੀਨ ਚੈਕਿੰਗ ਅਸੀਂ ਸੈਂਪਲਿੰਗ ਕਰ ਰਹੇ ਸੀ, ਤਾਂ ਉੱਥੋਂ ਸਾਨੂੰ ਇਹਦਾ ਪਤਾ ਲੱਗਿਆ। ਤੇ ਸਾਨੂੰ ਮੰਤਰੀ ਜੀ ਵੱਲੋਂ ਆਦੇਸ਼ ਨੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਿਸੇ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਚਾਹੇ ਕਿਸੇ ਵੀ ਇਹਦੇ ਵਿੱਚ ਫੈਕਟਰੀ ਵਾਲੇ ਦੀ ਅਣਗਹਿਲੀ ਹੈ ਜਾਂ ਅਫਸਰ ਦੀ ਅਣਗਹਿਲੀ ਹੈ ਜਾਂ ਕਿਸੇ ਕਾਰਵਾਈ ਦੀ ਕੋਈ ਕਮੀ ਹੈ, ਉਹ ਪੂਰਾ ਅਸੀਂ ਸਾਰਾ ਚੈੱਕ ਕਰਕੇ ਪੂਰੀ ਕਾਰਵਾਈ ਕਰਾਂਗੇ। ਜੇ ਇਹਦਾ ਅਸੀਂ ਇਹ ਸਟਾਕ ਵੀ ਦੇਖ ਰਹੇ ਹਾਂ, ਜਿੱਥੋਂ ਮਟੀਰੀਅਲ ਆਇਆ ਉਹ ਦੇਖ ਰਹੇ ਹਾਂ। ਜੇ ਇਹ ਮਟੀਰੀਅਲ ਕਿਤੇ ਦੁਕਾਨਾਂ ਤੇ ਡਿਸਪੈਚ ਹੋ ਚੁੱਕਿਆ ਹੈ ਜਾਂ ਇੱਥੋਂ ਮਟੀਰੀਅਲ ਚਲਾ ਗਿਆ ਹੈ, ਤਾਂ ਅਸੀਂ ਉਹਨਾਂ ਦੁਕਾਨਾਂ ਤੇ ਜਿੱਥੇ ਮਟੀਰੀਅਲ ਗਿਆ ਉੱਥੇ ਵੀ ਸੀਜ਼ ਕਰਾਂਗੇ ਤੇ ਉਹਦੀ ਸੈਂਪਲਿੰਗ ਕਰਕੇ ਸਾਰਾ ਉਹਨਾਂ ਨੂੰ ਟੈਸਟ ਕਰਵਾਵਾਂਗੇ।
ਕੀ ਇਹ ਲਾਇਸੈਂਸ ਆ ਜਿਹੜਾ ਫੈਕਟਰੀ ਦਾ ਇਹਨਾਂ ਦੇ ਨਾਮ ਤੇ ਹੈ ਕਿ ਕਿਸੇ ਦੇ ਠੇਕੇਦਾਰ
ਹਜੇ ਤੱਕ ਇੱਥੇ ਕੋਈ ਨਹੀਂ ਆਇਆ। ਜਦੋਂ ਕੋਈ ਆਊਗਾ ਉਸ ਤੋਂ ਬਾਅਦ ਚ ਪਤਾ ਲੱਗੂਗਾ ਵੀ ਇਹਦਾ ਮਾਲਕ ਕੌਣ ਹੈ, ਕੀ ਹੈ। ਹਜੇ ਤੱਕ ਤਾਂ ਅਸੀਂ ਇਹਨਾਂ ਦੇ ਕਾਗਜ਼ ਪੱਤਰ ਮੰਗਵਾ ਰਹੇ ਹਾਂ। ਸਿਰਫ ਇੱਕ ਇੱਥੇ ਜਿਹੜੇ ਚੌਂਕੀਦਾਰ ਜਾਂ ਕੋਈ ਕਰਿੰਦਾ ਸੀ ਜਿਹਤੋਂ ਅਸੀਂ ਖੁਲਵਾਈ ਹੈ ਇਹ ਫੈਕਟਰੀ।
ਐਕਸਪਾਇਰੀ ਡੇਟ
ਐਕਸਪਾਇਰੀ ਡੇਟ ਦਾ ਮਾਲ ਜਿਹੜਾ ਹੈਗਾ ਕਾਫੀ ਪਿਆ ਹੈ ਇੱਥੇ, ਜੋ ਕਿ ਇੱਥੇ ਨਹੀਂ ਹੋਣਾ ਚਾਹੀਦਾ ਸੀ। ਉਹਦੇ ਤੋਂ ਹੀ ਸਾਨੂੰ ਖਦਸ਼ਾ ਹੈ ਵੀ ਕਿਤੇ ਇਹ ਜਿਹੜਾ ਐਕਸਪਾਇਰ ਹੋਇਆ ਹੋਇਆ ਮਾਲ ਹੈ, ਉਹਨੂੰ ਰੀਪੈਕ ਜਾਂ ਉਹਦੀ ਤਰੀਕ ਤਾਂ ਨਹੀਂ ਬਦਲ ਰਹੇ। ਕੁਝ ਜਿਹੜਾ ਜ਼ਿਆਦਾ ਜਿਹੜਾ ਮਟੀਰੀਅਲ ਪਿੱਛੇ ਪਿਆ ਹੈਗਾ, ਐਕਸਪਾਇਰ ਹੋਇਆ ਹੋਇਆ, ਉਹ ਬਾਇਓ ਫਰਟੀਲਾਈਜ਼ਰ ਹੈ ਤੇ ਬਾਇਓ ਫਰਟੀਲਾਈਜ਼ਰ ਮਟੀਰੀਅਲ 'ਚ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਉਹ ਜੀਵਾਣੂ ਖਾਦਾਂ ਹੁੰਦੀਆਂ, ਉਹਦੀ ਇੱਕ ਲਾਈਫ ਹੁੰਦੀ ਹੈ। ਜੇ ਉਹ ਜੀਵਾਣੂ ਮਰ ਗਏ ਹੈ ਜਾਂ ਉਹਦੀ ਲਾਈਫ ਖਤਮ ਹੋ ਗਈ ਹੈ ਤਾਂ ਉਹਨੂੰ ਦੁਬਾਰੇ ਡਿਸਟਰੋਏ ਕਰਨਾ ਬਣਦਾ, ਨਾ ਕਿ ਇੱਥੇ ਫੈਕਟਰੀ 'ਚ ਦੁਬਾਰੇ ਲਿਆਉਣਾ ਚਾਹੀਦਾ।
ਕਾਰਵਾਈ ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਵੀ ਆਪਣਾ ਕਰਵਾਈ ਜਾਵੇਗੀ ਇਹਨਾਂ ਤੇ?
ਕਾਰਵਾਈ ਸਾਡਾ ਜਿਹੜਾ ਖਾਦ ਕੰਟਰੋਲ ਆਰਡਰ ਹੈ, ਕਾਨੂੰਨ ਹੈ ਜਿਹੜਾ ਸਾਡਾ ਖਾਦਾਂ ਦਾ ਵਿਸ਼ੇਸ਼ ਕਾਨੂੰਨ ਹੈ, ਜਿਹੜਾ ਅਸੈਂਸ਼ੀਅਲ ਕਮੋਡਿਟੀ ਐਕਟ 1955 ਹੈ, ਬਹੁਤ ਸਖਤ ਕਾਨੂੰਨ ਹੈ ਜਿਹਦੇ ਅੰਦਰ ਸਾਰਾ ਇਹ ਕੰਟਰੋਲ ਕੀਤਾ ਜਾਂਦਾ। ਸੀਆਰਪੀਸੀ ਦੇ ਅੰਡਰ ਅਸੀਂ ਕਾਰਵਾਈ ਕਰਾਂਗੇ।